ਡਰੈਗਨ ਫਰੂਟ ਦੀ ਖੇਤੀ ਦੀ ਸੋਚ ਕਿਵੇਂ ਆਈ?
ਇੱਕ ਦਿਨ ਅਚਾਨਚੱਕ ਹੀ ਬੈਠਾ ਬੈਠਾ ਆਇਆ ਜੀ ਵੀ ਆਪਾਂ ਕੁਝ ਵੱਖਰਾ ਕਰੀਏ। ਤਕਰੀਬਨ 2 ਤੋਂ 3 ਸਾਲ ਦੀ ਮਿਹਨਤ ਤੋਂ ਬਾਅਦ ਅਸੀਂ ਪੂਰੇ ਚੰਗੀ ਤਰ੍ਹਾਂ ਕਾਮਯਾਬ ਹੋ ਗਏ ਜੀ। ਬਾਈ ਜੀ, ਡਰੈਗਨ ਫਰੂਟ ਦੇ ਵਿੱਚ 117 ਵੈਰਾਈਟੀਆਂ ਜੀ। ਇੰਡੀਆ ਦੇ ਵਿੱਚ ਆਪਣੇ ਦੋ ਤੋਂ ਤਿੰਨ ਹੀ ਵੈਰਾਈਟੀਆਂ ਜੀ। ਪਾਣੀ ਨੂੰ ਬਚਾਉਣ ਦੀ ਖਾਤਰ ਹੀ ਮੈਂ ਡਰੈਗਨ ਫਰੂਟ ਦੀ ਖੇਤੀ ਸ਼ੁਰੂ ਕੀਤੀ ਸੀ ਜੀ। ਕੁਝ ਕਾਮਯਾਬ ਹੋ ਜਾਈਦਾ ਕਿਸੇ ਦੇ ਵਿੱਚ, ਕਿਸੇ ਦੇ ਵਿੱਚ ਫੇਲ ਹੋ ਜਾਈਦਾ ਜੀ।
ਤੁਸੀਂ ਇਹ ਡਰੈਗਨ ਫਰੂਟ ਦੀ ਖੇਤੀ ਕਿੰਨੇ ਕਿੱਲਿਆਂ ਦੇ ਵਿੱਚ ਕੀਤੀ ਹੈ ਤੇ ਕਿੰਨਾ ਸਮਾਂ ਹੋ ਚੁੱਕਾ ਇਸ ਖੇਤੀ ਨੂੰ ਕਰਦੇ ਹੋਏ?
ਬਾਈ ਜੀ, ਸ਼ੁਰੂਆਤ ਦੇ ਵਿੱਚ ਤਾਂ ਮੈਂ ਚਾਰ ਪੰਜ ਪਿੱਲਰਾਂ ਤੋਂ ਹੀ ਰਿਸਰਚ ਕਰਨੀ ਸ਼ੁਰੂ ਕੀਤੀ। ਇੱਕ ਇਹਦੇ ਸਕਿਨ ਤੋਂ ਬਾਅਦ ਆਹੀ ਇੱਕ ਸਟੈਮ ਆ ਜੀ ਜਿਹੜੀ ਇਹਦੀ ਸਪੋਰਟ ਕਰਦੀ ਹੈ, ਇਹੀ ਇਹਦੀ ਵੇਨਸ, ਇਹੀ ਇਹਦੀ ਬੋਨ ਆ ਜੀ। ਇਹਨੂੰ ਆਪਾਂ ਨੂੰ ਇੱਕ ਪਿੱਲਰ ਦੇ ਨਾਲ ਬੰਨ੍ਹ ਕੇ ਉੱਪਰ ਖੜਨਾ ਪੈਂਦਾ, ਇਹ ਖੁਦ ਨਹੀਂ ਜਾ ਸਕਦਾ ਜੀ।
ਜੇ ਕਿਸੇ ਨੇ ਸ਼ੁਰੂਆਤ ਕਰਨੀ ਹੋਵੇ ਡਰੈਗਨ ਖੇਤੀ ਦੀ, ਕਿਵੇਂ ਕਰ ਸਕਦਾ ਹੈ?
ਕਿਉਂਕਿ ਸਾਡੇ ਕੋਲ ਸਟਾਰ ਫਰੂਟ ਦੀ ਵੀ ਇੱਕ ਵੈਰਾਈਟੀ ਜਿਹੜੀ ਆ, ਉਹ ਵੀ ਸਕਸੈਸ ਹੋ ਚੁੱਕੀ ਹੈ। ਕਿਉਂਕਿ ਤੁਸੀਂ ਵੇਖ ਰਹੇ ਜਿੰਨੀਆਂ ਹੀ ਟਾਹਣੀਆਂ, ਓਨਾ ਹੀ ਇਹਨਾਂ ਦੇ ਫਰੂਟ ਸੀ।
ਇਹ ਇੱਕ ਬੂਟੇ ਤੇ ਕਿੰਨੇ ਕੁ ਫਰੂਟ ਹੋ ਜਾਂਦੇ?
ਜੇ ਮੰਨ ਲਓ ਗਰਮੀ ਜ਼ਿਆਦੀ ਹੈ ਜੀ, ਹੋ ਸਕਦਾ ਇੱਕ ਪਲਾਂਟ ਤੁਹਾਨੂੰ ਚਾਰ ਫਰੂਟ ਵੀ ਨਾ ਦੇਵੇ। ਜਿਵੇਂ ਇਸ ਵਾਰੀ ਦਾ ਮੌਸਮ ਰਿਹਾ ਹੈ ਜੀ, ਕਾਫੀ ਵਧੀਆ ਰਿਹਾ, ਤੇ ਇਸ ਹਿਸਾਬ ਨਾਲ ਇਸ ਵਾਰੀ ਇੱਕ ਬੂਟੇ ਨੂੰ ਹੀ 10-10 ਕਿਲੋ ਫਰੂਟ ਲੱਗ ਜਾਂਦਾ ਸੀ ਇੱਕ ਵਾਰੀ। ਤੇ ਖੇਤੀ ਇੱਕ ਇਹੋ ਜਿਹਾ ਵਾ ਜਿਹਨੂੰ ਆਪਾਂ ਪੱਕਾ ਗੈਸ ਲਾ ਕੇ ਨਹੀਂ ਚੱਲ ਸਕਦੇ, ਇੰਨਾ ਕੁ ਮੁਨਾਫਾ ਹੋ ਜਾਊ, ਇੰਨਾ ਕੁ ਪ੍ਰੋਫਿਟ ਹੋ ਜਾਊ, ਸਾਰਾ ਖੇਤੀ ਤੇ ਮੌਸਮ ਤੇ ਨਿਰਭਰ ਆ। ਬਾਈ ਜੀ, 17 ਰੁਪਈਆਂ ਦਾ ਇੱਕ ਬੂਟਾ ਜੇ, ਤਕਰੀਬਨ 6 ਲੱਖ ਦੀ ਇਨਵੈਸਟਮੈਂਟ ਲੱਗਦੀ ਹੈ ਜੀ। ਮੁਨਾਫਾ ਵੇਖੋ ਜੀ, ਜੇ ਤਾਂ ਮਾਰਕੀਟਿੰਗ ਆਪਣੀ ਆ, ਫਿਰ ਤਾਂ ਹੋ ਸਕਦਾ ਹੈ ਜੀ ਤੁਸੀਂ 1.5 ਸਾਲ ਦੇ ਵਿੱਚ ਇਹਨੇ ਫਰੂਟ ਦੇਣਾ ਸ਼ੁਰੂ ਕਰਨਾ। ਕਿਸਾਨ ਦੇ ਕੋਲ ਇੰਨਾ ਵਿਹਲ ਹੀ ਨਹੀਂ ਹੈਗਾ ਜੀ, ਉਹ ਕਿਤੇ ਘੁੰਮ ਸਕੇ, ਜਾ ਸਕੇ, ਆ ਸਕੇ।
Live Punjabi TV ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਮਾਨਵ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਇਸ ਸਮੇਂ ਅਸੀਂ ਜ਼ਿਲ੍ਹਾ ਤਰਨਤਾਰਨ 'ਚ ਮੌਜੂਦ ਹਾਂ ਤੇ ਅੱਜ ਜਿਸ ਬਾਬਤ ਕਵਰੇਜ ਕਰਾਂਗੇ ਕਿ ਇੱਕ ਡਰੈਗਨ ਫਰੂਟ ਦੀ ਜਿਹੜੀ ਖੇਤੀ ਹੈ, ਪੰਜਾਬ ਭਰ ਦੇ ਵਿੱਚ ਪਹਿਲੇ ਸਮੇਂ ਦੇ ਵਿੱਚ ਕਿਹਾ ਜਾਂਦਾ ਸੀ ਕਿ ਨਹੀਂ ਆ ਸਕਦੀ, ਇਹ ਬਾਹਰਲੀ ਖੇਤੀ ਹੈ ਤੇ ਬਾਹਰਲੇ ਮੁਲਕਾਂ ਦੇ ਵਿੱਚ ਜਿਹੜੇ ਫਰੂਟ ਹੈ ਉਹ ਆਪਣੇ ਭਾਰਤ ਦੇਸ਼ ਦੇ ਵਿੱਚ ਆਉਂਦੇ ਨੇ। ਮਗਰ ਹੁਣ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਵੀ ਡਰੈਗਨ ਫਰੂਟ ਦੀ ਜਿਹੜੀ ਖੇਤੀ ਹੈ ਉਹ ਵੀ ਹੋਣ ਲੱਗ ਪਈ ਹੈ। ਤੇ ਇਸ ਸਮੇਂ ਅਸੀਂ ਜ਼ਿਲ੍ਹਾ ਤਰਨਤਾਰਨ 'ਚ ਮੌਜੂਦ ਹਾਂ, ਜਿੱਥੇ ਤੁਸੀਂ ਦੇਖੋ ਖੇਤਾਂ ਦੇ ਵਿੱਚ ਜਿਹੜੇ ਡਰੈਗਨ ਫਰੂਟ ਦੀ ਖੇਤੀ ਹੈ ਵੱਡੀ ਮਾਤਰਾ ਦੇ ਵਿੱਚ ਕੀਤੀ ਹੋਈ ਹੈ। ਤੇ ਜਿਸ ਵੱਲੋਂ ਇਹ ਖੇਤੀ ਕੀਤੀ ਗਈ ਹੈ, ਨੌਜਵਾਨ ਹੈ ਜਿਸ ਨੇ ਪੂਰੀ ਰਿਸਰਚ ਦੇ ਨਾਲ ਇਸ ਖੇਤੀ ਦੀ ਸ਼ੁਰੂਆਤ ਕੀਤੀ ਹੈ। ਅਸੀਂ ਉਸ ਨੌਜਵਾਨ ਨਾਲ ਗੱਲਬਾਤ ਕਰਾਂਗੇ ਤੇ ਨਾਲੇ ਜਾਣਾਂਗੇ ਕਿ ਡਰੈਗਨ ਫਰੂਟ ਦੀ ਖੇਤੀ ਦਾ ਸੋਚ ਕਿਵੇਂ ਆਈ ਤੇ ਡਰੈਗਨ ਫਰੂਟ ਦੀ ਖੇਤੀ ਜਿਹੜੀ ਸੰਭਵ ਕਿਵੇਂ ਹੋ ਸਕੀ। ਸਵਾਗਤ ਕਰਦੇ ਹਾਂ ਸਰ ਤੁਹਾਡਾ।
ਸਤਿ ਸ਼੍ਰੀ ਅਕਾਲ ਮਾਨਵ ਜੀ, ਤੁਸੀਂ ਸਾਡੇ ਪਿੰਡ ਆਏ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਜੀ, ਪਹਿਲਾਂ ਤਾਂ ਆਪਣੇ ਬਾਰੇ ਜਾਣਕਾਰੀ ਦਿਓ ਤੇ ਇਸ ਪਿੰਡ ਬਾਰੇ ਜਾਣਕਾਰੀ ਦਿਓ ਪਹਿਲਾਂ।
ਬਾਈ ਜੀ, ਮੇਰਾ ਨਾਮ ਮਨਜੋਤ ਸਿੰਘ, ਪਿੰਡ ਨੌਸ਼ਹਿਰਾ ਢਾਲਾ, ਤਹਿਸੀਲ ਜ਼ਿਲ੍ਹਾ ਤਰਨਤਾਰਨ ਜੀ।
ਅਸੀਂ ਡਰੈਗਨ ਫਰੂਟ ਦੀ ਖੇਤੀ ਦੀ ਗੱਲ ਕਰ ਰਹੇ ਹਾਂ ਜੀ। ਡਰੈਗਨ ਫਰੂਟ ਦੀ ਖੇਤੀ ਦੀ ਸੋਚ ਕਿਵੇਂ ਆਈ, ਕਿਵੇਂ ਹੁੰਦੀ ਹੈ, ਕਿਸ ਮੌਸਮ 'ਚ ਹੁੰਦੀ ਹੈ, ਡਿਟੇਲ 'ਚ ਜਾਣਕਾਰੀ ਦਿਓ।
ਬਾਈ ਜੀ, ਸ਼ੁਰੂ ਤੋਂ ਹੀ ਕਣਕ ਝੋਨੇ ਦੀ ਖੇਤੀ ਕਰਦੇ ਸੀ। ਇੱਕ ਦਿਨ ਅਚਾਨਚੱਕ ਹੀ ਬੈਠਾ ਬੈਠਾ ਆਇਆ ਜੀ ਵੀ ਆਪਾਂ ਕੁਝ ਵੱਖਰਾ ਕਰੀਏ। ਫਿਰ ਮੈਂ ਜਿਵੇਂ ਵੀ ਇੰਟਰਨੈਟ ਤੋਂ ਲਾ ਲਓ ਚਾਹੇ ਵੇਖਿਆ ਜੀ, ਬਾਹਰ ਦੇ ਐਗਜ਼ੋਟਿਕ ਫਰੂਟ ਕਿਹੜੇ ਕਿਹੜੇ ਹੁੰਦੇ ਨੇ ਜੀ। ਇਹਨਾਂ ਨੂੰ ਦੇ ਮੱਦੇਨਜ਼ਰ ਰੱਖਦੇ ਹੋਏ ਮੈਂ ਡਰੈਗਨ ਫਰੂਟ ਬਾਰੇ ਸੋਚਿਆ ਜੀ। ਫਿਰ ਤਕਰੀਬਨ 2016 ਦੇ ਵਿੱਚ ਅਸੀਂ ਕੁਝ ਸਾਊਥ ਤੋਂ ਬੂਟੇ ਮੰਗਾਉਣੇ ਸ਼ੁਰੂ ਕੀਤੇ ਜੀ। ਉੱਥੋਂ ਇੱਕ ਇੱਕ ਦੋ ਦੋ ਕਟਿੰਗਸ ਲਿਆਂਦੀਆਂ, ਖੁਦ ਜਾ ਕੇ ਵੀ ਆਏ।
ਫਿਰ ਅਸੀਂ ਇਹਨੂੰ ਸਹਿਜੇ ਸਹਿਜੇ ਉਗਾਉਣਾ ਸ਼ੁਰੂ ਕੀਤਾ। ਚਲੋ ਵਿੱਚ ਕਾਫੀ ਵਾਰ ਫੇਲ ਵੀ ਹੋਏ ਜੀ, ਨਿਰਾਸ਼ਾ ਵੀ ਹੱਥ ਲੱਗੀ। ਫਿਰ ਤਕਰੀਬਨ 2 ਤੋਂ 3 ਸਾਲ ਦੀ ਮਿਹਨਤ ਤੋਂ ਬਾਅਦ ਅਸੀਂ ਪੂਰੇ ਚੰਗੀ ਤਰ੍ਹਾਂ ਕਾਮਯਾਬ ਹੋ ਗਏ, ਜਿਹੜੀ ਕਾਮਯਾਬੀ ਤੁਹਾਡੇ ਸਾਹਮਣੇ ਹੀ ਹੈ ਜੀ ਹੁਣ।
ਕਹਿੰਦੇ ਨੇ ਡਰੈਗਨ ਫਰੂਟ ਦੀ ਕੁਆਲਿਟੀ ਹਰ ਪੱਖੋਂ ਜਿਹੜੇ, ਜੇ ਅਸੀਂ ਸੇਬ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਵੀ ਕਈ ਮਾਤਰਾਵਾਂ ਆਉਂਦੀਆਂ, ਕਈ ਤਰੀਕੇ ਦੇ ਸੇਬ ਹੁੰਦੇ ਨੇ, ਜਾਂ ਯੈਲੋ ਸੇਬ ਕਹਿ ਲਈਏ, ਗ੍ਰੀਨ ਸੇਬ ਕਹਿ ਲਈਏ, ਇਸ ਤਰ੍ਹਾਂ ਡਰੈਗਨ ਫਰੂਟ ਦੇ ਵਿੱਚ ਵੀ ਹੁੰਦਾ?
ਬਿਲਕੁਲ ਜੀ ਬਾਈ ਜੀ, ਡਰੈਗਨ ਫਰੂਟ ਦੇ ਵਿੱਚ 117 ਵੈਰਾਈਟੀਆਂ ਜੀ, ਠੀਕ ਹੈ ਜੀ, ਵੱਖਰੀਆਂ ਵੱਖਰੀਆਂ, ਕੁਝ ਖਾਧੀਆਂ ਜਾ ਸਕਦੀਆਂ, ਕੁਝ ਨਹੀਂ ਖਾਧੀਆਂ ਜਾ ਸਕਦੀਆਂ। ਤੇ ਇਹਦੇ ਵਿੱਚ ਇੰਡੀਆ ਦੇ ਵਿੱਚ ਆਪਣੇ ਦੋ ਤੋਂ ਤਿੰਨ ਹੀ ਵੈਰਾਈਟੀਆਂ ਜੀ। ਤੇ ਉਹਨਾਂ ਦੇ ਬੋਟੈਨੀਕਲ ਨਾਮ ਤਾਂ ਚਲੋ ਵੱਖਰੇ ਵੱਖਰੇ ਆ, ਮੈਂ ਤੁਹਾਨੂੰ ਉਸ ਤਰ੍ਹਾਂ ਹੀ ਸਿੰਪਲ ਹੀ ਦੱਸ ਦਿੰਦਾ ਜੀ। ਜਿਹੜਾ ਆਪਣਾ ਇੱਕ ਤਾਂ ਵਾਈਟ ਕਲਰ ਦਾ ਡਰੈਗਨ ਫਰੂਟ ਆਉਂਦਾ ਜੀ। ਸਾਡੇ ਕੋਲ ਇਹ ਰੈੱਡ ਪਲਪ ਵੈਰਾਈਟੀ ਹੈ ਜੀ। ਠੀਕ ਹੈ ਜੀ, ਇਹ ਰੈੱਡ ਪਲਪ ਆਪਣੇ ਇੰਡੀਅਨਸ ਨੂੰ ਕੀ ਹੁੰਦਾ ਹੈ ਵੀ ਜਾਂ ਪੰਜਾਬ ਦੇ ਲੋਕਾਂ ਨੂੰ ਲਾ ਲਓ, ਆਪਾਂ ਨੂੰ ਮਿੱਠਾ ਵੱਧ ਪਸੰਦ ਹੈ ਜੀ। ਜਿਹੜਾ ਰੈੱਡ ਡਰੈਗਨ ਫਰੂਟ ਹੈ ਜੀ, ਇਹਦਾ ਝਾੜ ਤਾਂ ਠੀਕ ਹੈ ਘੱਟ ਆਉਂਦਾ ਜੀ, ਪਰ ਇਹ ਮਿੱਠਾ ਹੈ ਜੀ, ਕੀਵੀ ਤੋਂ ਵੀ ਮਿੱਠਾ ਹੈ ਜੀ ਇਹ ਡਰੈਗਨ ਫਰੂਟ।
ਜਦੋਂ ਸ਼ੁਰੂਆਤ ਹੋਈ ਸੀ ਉਦੋਂ ਕਿਹੜੀਆਂ-ਕਿਹੜੀਆਂ ਫਿਰ ਜਿਹੜੀਆਂ ਚੀਜ਼ਾਂ ਸੀ ਜਿਹੜੀਆਂ ਤੁਸੀਂ ਇੱਥੇ ਇਸਤੇਮਾਲ ਕੀਤੀਆਂ, ਕਿਸ 'ਚ ਫੇਲ ਹੋਏ, ਕਿਸ 'ਚ ਕਾਮਯਾਬ ਹੋਏ?
ਬਾਈ ਜੀ ਵੇਖੋ, ਜਿਵੇਂ ਤੁਹਾਨੂੰ ਮੈਂ ਦੱਸਿਆ 117 ਵੈਰਾਈਟੀਆਂ ਹੈ, ਹਰ ਇੱਕ ਵੈਰਾਈਟੀ ਵੱਖਰੇ ਵੱਖਰੇ ਕਲਾਈਮੇਟ ਦੇ ਹਿਸਾਬ ਦੇ ਨਾਲ ਚੱਲਦੀ ਹੈ ਜੀ। ਹੁਣ ਇਹ ਜਿਹੜੀ ਆਪਣੀ ਰੈੱਡ ਪਲਪ ਵੈਰਾਈਟੀ ਹੈ ਜੀ, ਇਹ ਹੁਣ ਆਪਣਾ 5 ਡਿਗਰੀ ਟੈਂਪਰੇਚਰ ਤੋਂ ਲੈ ਕੇ 45 ਡਿਗਰੀ ਟੈਂਪਰੇਚਰ ਤੱਕ ਸਹਿਣ ਕਰ ਲੈਂਦੀ ਹੈ ਜੀ। ਹੁਣ ਕਈ ਵੈਰਾਈਟੀਆਂ ਐਵੇਂ ਦੀਆਂ ਜਿਨ੍ਹਾਂ ਨੂੰ ਕਾਂਸਟੈਂਟ 15 ਡਿਗਰੀ ਟੈਂਪਰੇਚਰ ਚਾਹੀਦਾ ਹੁੰਦਾ ਜੀ ਦਿਨ ਰਾਤ ਦਾ, ਕਿਸੇ ਨੂੰ 20 ਡਿਗਰੀ ਚਾਹੀਦਾ ਹੁੰਦਾ ਹੈ, ਕੋਈ ਮਾਈਨਸ ਦੇ ਵਿੱਚ ਵੀ ਸਰਵਾਈਵ ਕਰ ਜਾਂਦੀਆਂ ਜੀ।
ਜੀ ਸਰ, ਸੋਚ ਦੀ ਗੱਲ ਆਉਂਦੀ ਹੈ ਕਿ ਸੋਚ ਕਦੋਂ ਸ਼ੁਰੂਆਤ ਹੋਈ ਕਿ ਮੈਂ ਡਰੈਗਨ ਫਰੂਟ ਦੀ ਖੇਤੀ ਕਰਨੀ, ਕਿੱਥੇ, ਕਿਉਂਕਿ ਜਿੱਥੇ ਪੰਜਾਬ ਭਰ ਦੇ ਵਿੱਚ ਝੋਨਾ, ਕਣਕ ਇੱਥੋਂ ਤੱਕ ਸੋਚ ਰਹਿ ਚੁੱਕੀ ਹੈ ਕਿਉਂਕਿ ਪਾਣੀ ਦਾ ਪੱਧਰ ਇਹਨਾਂ ਦੇ ਨਾਲ ਨੀਵਾਂ ਜਾ ਰਿਹਾ, ਤੁਸੀਂ ਡਰੈਗਨ ਫਰੂਟ ਦੀ ਖੇਤੀ ਕਿਉਂ ਸੋਚਿਆ?
ਬਾਈ ਜੀ, ਮੇਨ ਇਸ ਕਰਕੇ ਹੀ ਸੋਚਿਆ, ਜਿਵੇਂ ਪੰਜਾਬ ਦਾ ਪੱਧਰ ਨੀਵਾਂ ਜਾ ਰਿਹਾ ਜੀ, ਆਪਾਂ ਕੁਝ ਵੱਖਰਾ ਕਨਸੈਪਟ ਲੈ ਕੇ ਆਈਏ, ਪਾਣੀ ਨੂੰ ਬਚਾਉਣ ਦੀ ਖਾਤਰ ਹੀ ਮੈਂ ਡਰੈਗਨ ਫਰੂਟ ਦੀ ਖੇਤੀ ਸ਼ੁਰੂ ਕੀਤੀ ਸੀ ਜੀ। ਹੁਣ ਅੱਗੇ ਜਾ ਕੇ ਜੀ ਹੋਰ ਵੀ ਇੱਕ ਦੋ ਫਰੂਟ ਆ ਜੀ, ਕੋਈ ਸਾਡੇ ਕੋਲ ਰਿਸਰਚ ਤੇ ਚੱਲਦੇ ਪਏ ਆ ਜੀ। ਕੁਝ ਕਾਮਯਾਬ ਹੋ ਜਾਈਦਾ ਕਿਸੇ ਦੇ ਵਿੱਚ, ਕਿਸੇ ਦੇ ਵਿੱਚ ਫੇਲ ਹੋ ਜਾਈਦਾ ਜੀ। ਜਿੰਨੇ ਵੀ ਤੁਸੀਂ ਐਗਜ਼ੋਟਿਕ ਫਰੂਟ ਲਾ ਲਓ, ਤਕਰੀਬਨ ਸਾਡੇ ਕੋਲ ਕੁਝ ਪਲਾਂਟ ਰਿਸਰਚ ਤੇ ਆ ਜੀ, ਕੁਝ ਫਰੂਟ ਦਿੰਦੇ ਪਏ ਆ। ਤਕਰੀਬਨ ਆਪਾਂ ਐਵੇਂ ਦਾ ਵੱਖਰਾ ਵੱਖਰਾ ਖੇਤੀ ਦੇ ਵਿੱਚ ਕਨਸੈਪਟ ਲੈ ਕੇ ਆ ਰਹੇ ਆ ਜੀ।
ਤੁਸੀਂ ਇਹ ਡਰੈਗਨ ਫਰੂਟ ਦੀ ਖੇਤੀ ਕਿੰਨੇ ਕਿੱਲਿਆਂ ਦੇ ਵਿੱਚ ਕੀਤੀ ਹੈ ਤੇ ਕਿੰਨਾ ਸਮਾਂ ਹੋ ਚੁੱਕਿਆ ਇਸ ਖੇਤੀ ਨੂੰ ਕਰਦੇ ਹੋਏ?
ਬਾਈ ਜੀ, ਸ਼ੁਰੂਆਤ ਦੇ ਵਿੱਚ ਤਾਂ ਮੈਂ ਚਾਰ ਪੰਜ ਪਿੱਲਰਾਂ ਤੋਂ ਹੀ ਰਿਸਰਚ ਕਰਨੀ ਸ਼ੁਰੂ ਕੀਤੀ ਸੀ। ਉਸ ਤੋਂ ਬਾਅਦ ਵਿੱਚ ਮੈਂ ਇਹ 1 ਏਕੜ ਦੇ ਵਿੱਚ ਲਾਇਆ ਜੀ। ਜਿਹੜਾ ਡ੍ਰਿਪ ਇਰੀਗੇਸ਼ਨ ਦਾ ਸਿਸਟਮ, ਇਹ ਪ੍ਰੋਜੈਕਟ ਮੇਰਾ 1.5 ਏਕੜ ਦੇ ਵਿੱਚ ਲੱਗਾ ਹੈ, ਜੋ ਮੈਂ ਅਗਲੇ ਸਾਲ ਇੱਕ ਵੱਖਰੀਆਂ ਵੈਰਾਈਟੀਆਂ ਦੇ ਨਾਲ ਹੋਰ ਲਾਉਂਗਾ ਜੀ।
ਇਹਦੇ ਬਾਰੇ ਦੱਸੋ ਜੀ, ਤੁਸੀਂ ਇਹ ਇਹਨਾਂ ਨੂੰ ਖਿਲਾਰਿਆ ਹੋਇਆ ਹੈ ਥੰਮ ਜੇ ਲਗਾ ਕੇ, ਇਹ ਕਿਉਂ ਜ਼ਰੂਰਤ ਪੈਂਦੀ ਹੈ ਇਸ ਦੀ?
ਬਾਈ ਜੀ, ਇਹ ਖਿਲਾਰਿਆ ਨਹੀਂ ਹੋਇਆ, ਇਹ ਜਿਵੇਂ ਤੁਸੀਂ ਆਹ ਡਰੈਗਨ ਫਰੂਟ ਦੇਖ ਹੀ ਰਹੇ ਜੇ, ਇਹਦੇ ਵਿੱਚ ਆਹ ਇੱਕ ਇਹਦੇ ਸਕਿਨ ਤੋਂ ਬਾਅਦ ਆਹੀ ਇੱਕ ਸਟੈਮ ਆ ਜੀ ਜਿਹੜੀ ਇਹਦੀ ਸਪੋਰਟ ਕਰਦੀ ਹੈ। ਇਹੀ ਇਹਦੀ ਵੇਨਸ, ਇਹੀ ਇਹਦੀ ਬੋਨ ਆ ਜੀ। ਇਹਨੂੰ ਆਪਾਂ ਨੂੰ ਇੱਕ ਪਿੱਲਰ ਦੇ ਨਾਲ ਬੰਨ੍ਹ ਕੇ ਉੱਪਰ ਖੜਨਾ ਪੈਂਦਾ, ਇਹ ਖੁਦ ਨਹੀਂ ਜਾ ਸਕਦਾ ਜੀ। ਤਾਂ ਕਰਕੇ ਆਪਾਂ ਨੂੰ ਇਹ ਪਿੱਲਰ ਦੇ ਨਾਲ, ਕੰਕਰੀਟ ਦੇ ਸਟਰਕਚਰ ਦੇ ਨਾਲ ਬੰਨ੍ਹ ਕੇ ਤਾਂ ਖੜਨਾ ਪੈਂਦਾ।
ਜੇ ਕਿਸੇ ਨੇ ਸ਼ੁਰੂਆਤ ਕਰਨੀ ਹੋਵੇ ਡਰੈਗਨ ਖੇਤੀ ਦੀ, ਕਿਵੇਂ ਕਰ ਸਕਦਾ ਹੈ ਸ਼ੁਰੂਆਤ? ਕਿਉਂਕਿ ਥੋੜ੍ਹੀ ਜਾਣਕਾਰੀ ਦਿਓ, ਕਿਉਂਕਿ ਨਵੇਂ ਕਿਸਾਨ ਕਈ ਕਰਨਾ ਚਾਹੁੰਦੇ ਮਗਰ ਉਹਨਾਂ ਨੂੰ ਜਾਣਕਾਰੀ ਨਹੀਂ।
ਬਾਈ ਜੀ, ਸ਼ੁਰੂ ਤੋਂ ਵੇਖੋ ਜੀ, ਆਪਣਾ ਮਿੱਟੀ ਦਾ ਹਿਸਾਬ ਲਾ ਕੇ ਜੀ, ਉਹਦੀ ਪੀਐਚ ਚੈੱਕ ਕਰਕੇ, ਆਪਣੇ ਏਰੀਏ ਦਾ ਹਿਸਾਬ ਲਾ ਕੇ ਕਿ ਜਦੋਂ ਆਪਣੇ ਬਾਰਿਸ਼ ਵਗੈਰਾ ਪੈਂਦੀ ਆ, ਆਪਣਾ ਹੜ੍ਹ ਦਾ ਪਾਣੀ ਜਿਹਨੂੰ ਤੁਸੀਂ ਕਹਿ ਸਕਦੇ ਜ਼ਿਆਦਾ ਮੀਂਹ ਦਾ ਪਾਣੀ, ਵੀ ਉਹ ਆਪਣੀ ਜ਼ਮੀਨ ਦੇ ਵਿੱਚ ਖੜ੍ਹਾ 3 ਫੁੱਟ ਦੀ ਉਚਾਈ ਤੱਕ ਹੋ ਜਾਂਦਾ, 2 ਫੁੱਟ ਦੀ ਉਚਾਈ ਤੱਕ ਹੁੰਦਾ ਕਿ 1 ਫੁੱਟ ਦੀ ਉਚਾਈ ਤੱਕ ਹੁੰਦਾ, ਵੀ ਆਪਣੀ ਫਸਲ ਕਣਕ ਝੋਨਾ ਕਿੰਨੇ ਦਿਨ ਡੁੱਬਿਆ ਰਹਿ ਸਕਦਾ। ਜੇ ਤਾਂ ਆਪਣੀ ਫਸਲ ਨਹੀਂ ਡੁੱਬਦੀ ਜੀ, ਫਿਰ ਤਾਂ ਈਜ਼ੀਲੀ ਆਪਾਂ ਇਹਨੂੰ ਗਰੋ ਕਰ ਸਕਦੇ ਹਾਂ ਜੀ, ਕਿਉਂਕਿ ਇਹ ਡਰੈਗਨ ਫਰੂਟ ਨੂੰ ਪਾਣੀ ਨਹੀਂ ਚਾਹੀਦਾ ਜੀ ਹੁੰਦਾ। ਜੀ। ਠੀਕ ਹੈ ਜੀ, ਇਹ ਇੱਕ ਡਰਾਈ ਐਨਵਾਇਰਮੈਂਟ ਦਾ ਪੌਦਾ ਹੈ ਜੀ। ਠੀਕ ਹੈ ਜੀ।
ਇਸ ਦੀ ਦੇਖਭਾਲ ਦੀ ਗੱਲ ਕਰੀਏ ਆਪਾਂ, ਕਿੰਨੀ ਦੇਰ 'ਚ ਫਸਲ ਹੈ ਜਿਹੜੀ ਇਸ ਨੂੰ, ਜਿਹੜੇ ਫਲ ਹੈ ਉਹ ਲੱਗਣੇ ਸ਼ੁਰੂਆਤ ਹੋ ਜਾਂਦੀ ਹੈ ਤੇ ਪਾਣੀ ਕੋਈ ਦੇਖਭਾਲ ਕੋਈ ਕਰਨੀ ਪੈਂਦੀ, ਕੋਈ ਖਾਦ ਪਾਣੀ ਪੈਂਦੀ ਇਹਨੂੰ, ਜਿਸ ਤਰ੍ਹਾਂ ਕਿ ਬਾਕੀ ਰੈਗੂਲੈਰਿਟੀ ਚੱਲਦੀ ਹੈ?
ਬਾਈ ਜੀ ਵੇਖੋ, ਇਹਨੂੰ ਇਨਸੈਕਟੀਸਾਈਡ, ਪੈਸਟੀਸਾਈਡ ਦੀ ਸਪਰੇਅ ਤਾਂ ਕੋਈ ਕਰਨ ਦੀ ਲੋੜ ਨਹੀਂ ਪੈਂਦੀ ਜੀ। ਉਹ ਤਾਂ ਕਰਕੇ ਨਹੀਂ ਪੈਂਦੀ, ਹਾਲੇ ਪੰਜਾਬ ਦੇ ਵਿੱਚ ਇਹਦੀ ਖੇਤੀ ਬੜੀ ਘੱਟ ਆ ਜੀ। ਜਿਹੜੇ ਇਹਦੇ ਇਨਸੈਕਟ ਪੈਸਟ ਨੇ ਅਟੈਕਸ ਕਰਨਾ, ਉਹ ਹਾਲੇ ਨਹੀਂ ਹੈਗੇ। ਜਦੋਂ ਬਲਕ ਦੇ ਵਿੱਚ ਜ਼ਿਆਦਾ ਇਹਦੀ ਖੇਤੀ ਸ਼ੁਰੂ ਹੋ ਗਈ ਜੀ, ਫੇਰ ਅੱਗੇ ਜਾ ਕੇ ਦਿੱਕਤਾਂ ਇਹਦੀਆਂ ਜ਼ਿਆਦੀਆਂ ਆਉਣਗੀਆਂ। ਹਾਲੇ ਫਿਲਹਾਲ ਤੇ ਇਹਨੂੰ ਕੋਈ ਦਿੱਕਤ ਨਹੀਂ ਆਉਂਦੀ ਜੀ। ਇਹਨੂੰ ਖਾਦ ਦਵਾਈ ਬਹੁਤ ਘੱਟ ਚਾਹੀਦੀ ਹੁੰਦੀ। ਅਸੀਂ ਵੈਸੇ ਵੀ ਇਹਨੂੰ ਵਰਮੀ ਕੰਪੋਸਟ ਤੇ ਹੀ ਜ਼ਿਆਦਾ ਰੱਖਿਆ ਹੋਇਆ ਜੀ।
ਤੁਸੀਂ ਐਜ਼ ਏ ਨੌਜਵਾਨ ਪੜ੍ਹੇ ਲਿਖੇ ਹੋ, ਕਿੰਨੀ ਕੁ ਰਿਸਰਚ 'ਚ ਸਮਾਂ ਲੱਗਾ, ਕਿਸ ਕਾਲਜ ਤੋਂ ਸਟੱਡੀ ਕੀਤੀ, ਕਿਵੇਂ ਇੱਕ ਮਨ ਦੇ ਵਿੱਚ ਆਉਂਦਾ ਨਾ ਵਲਵਲਾ ਕਿ ਮੈਂ ਹੁਣ ਹੋਰ ਵੀ ਕੁਝ ਕਰਨਾ ਹੈ, ਡਰੈਗਨ ਫਰੂਟ ਦੀ ਤਾਂ ਪੰਜਾਬ ਵਿੱਚ ਸ਼ੁਰੂਆਤ ਕਰ ਦਿੱਤੀ ਗਈ ਹੈ, ਹੋਰ ਕੀ ਕਰਨਾ ਚਾਹੁੰਦੇ ਹੋ ਤੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਬਈ ਜੀ, ਸਾਡੇ ਕੋਲ ਹੁਣ ਇਸ ਟਾਈਮ ਸਟਾਰ ਫਰੂਟ, ਸ਼ਾਇਦ ਤੁਸੀਂ ਨਾਮ ਸੁਣਿਆ ਹੋਵੇ।
ਜੀ, ਜੀ, ਜੀ।
ਕਿਉਂਕਿ ਸਾਡੇ ਕੋਲ ਸਟਾਰ ਫਰੂਟ ਦੀ ਵੀ ਇੱਕ ਵੈਰਾਈਟੀ ਜਿਹੜੀ ਆ, ਉਹ ਵੀ ਸਕਸੈਸ ਹੋ ਚੁੱਕੀ ਹੈ ਜੀ। ਚਲੋ, ਹੁਣ ਤਾਂ ਉਹਦਾ ਮੌਸਮ ਖਤਮ ਹੋ ਗਿਆ ਜੀ, ਹੁਣ ਉਹ ਫਰੂਟ ਮੁੱਕ ਚੁੱਕਿਆ ਜੀ। ਨਹੀਂ ਤਾਂ ਤੁਸੀਂ ਜੇ ਕਿਤੇ ਪਹਿਲਾਂ ਇੰਟਰਵਿਊ ਵਾਸਤੇ ਆਉਂਦੇ, ਤੁਹਾਨੂੰ ਸਟਾਰ ਫਰੂਟ ਵੀ ਖਵਾਇਆ ਜਾਂਦਾ ਇੱਥੇ।
ਜੀ, ਜ਼ਰੂਰ, ਜ਼ਰੂਰ, ਆਪਾਂ
ਹੁਣ ਆਪਾਂ ਸੀਜ਼ਨ ਤੋਂ ਆਊਟ ਹੋ ਗਏ ਹਾਂ ਜੀ, ਕਿਉਂਕਿ ਤੁਸੀਂ ਵੇਖ ਰਹੇ ਜਿੰਨੀਆਂ ਹੀ ਟਾਹਣੀਆਂ, ਓਨਾ ਹੀ ਇਹਨਾਂ ਤੇ ਫਰੂਟ ਸੀ। ਅੱਜ ਆਪਾਂ ਤਕਰੀਬਨ 15 ਦਸੰਬਰ ਨੂੰ ਇਹਦਾ ਲਾਸਟ ਲੋਟ ਤੋੜਿਆ ਜੀ ਡਰੈਗਨ ਫਰੂਟ ਦਾ। ਜੀ। ਹੁਣ ਇਹਦਾ ਜੂਨ ਜੁਲਾਈ ਦੇ ਵਿੱਚ ਲੱਗਣਾ ਜੀ। ਰਹੀ ਗੱਲ ਇਸ ਦਾ ਫਰੂਟ ਦੇਣ ਦਾ ਸਮਾਂ ਜੀ, ਵੇਖੋ, ਜਦੋਂ ਅਸੀਂ ਸਟਾਰਟ ਕੀਤੀ, ਸਾਨੂੰ 2 ਤੋਂ 2.5 ਸਾਲ ਦਾ ਸਮਾਂ ਲੱਗ ਜਾਂਦਾ ਸੀ ਇਹਨੂੰ ਫਰੂਟ ਤੇ ਲਿਆਉਂਦੇ ਲਿਆਉਂਦੇ ਬੂਟੇ ਨੂੰ। ਹੁਣ ਐਕਸਪੀਰੀਅੰਸ ਦੇ ਨਾਲ ਨਾਲ ਵੀ ਸਾਡੀ ਅੱਜ ਅਸੀਂ ਇੱਕ ਪਲਾਂਟ ਤਿਆਰ ਕੀਤਾ ਜੀ, ਉਹ ਤਕਰੀਬਨ 7 ਤੋਂ 8 ਮਹੀਨੇ ਦੇ ਵਿੱਚ ਸਾਨੂੰ ਇੱਕ ਜਾਂ ਦੋ ਫਰੂਟ ਦੇ ਜਾਂਦਾ ਹੈ ਜੀ। ਪਤਾ ਲੱਗ ਜਾਂਦਾ ਹੈ ਵੀ ਇਹ ਬੂਟੇ ਦੀ ਵੈਰਾਈਟੀ ਦੇ ਵਿੱਚ ਇਸ ਤਰ੍ਹਾਂ ਦਾ ਇਹਨਾਂ ਫਲ ਆਊਗਾ ਜਾਂ ਇਸ ਤਰ੍ਹਾਂ ਦਾ ਇਹਦਾ ਸਟਰਕਚਰ ਸ਼ੇਪ
ਇੱਕ ਬੂਟੇ ਤੇ ਕਿੰਨੇ ਕੁ ਫਰੂਟ ਹੋ ਜਾਂਦੇ?
ਬਾਈ ਜੀ, ਕੁਛ ਕਹਿ ਨਹੀਂ ਸਕਦੇ, ਆਪਣੇ ਮੌਸਮ ਦੇ ਹਿਸਾਬ ਦੇ, ਐਨਵਾਇਰਮੈਂਟ ਦੇ ਹਿਸਾਬ ਦੇ ਨਾਲ ਰਹਿੰਦਾ ਹੈ ਜੀ। ਜੇ ਮੰਨ ਲਓ ਗਰਮੀ ਜ਼ਿਆਦਾ ਹੈ ਜੀ, ਹੋ ਸਕਦਾ ਇੱਕ ਪਲਾਂਟ ਤੁਹਾਨੂੰ ਚਾਰ ਫਰੂਟ ਵੀ ਨਾ ਦੇਵੇ, ਤੇ ਜੇ ਆਪਣਾ ਜਿਵੇਂ ਇਸ ਵਾਰੀ ਦਾ ਮੌਸਮ ਰਿਹਾ ਹੈ ਜੀ, ਕਾਫੀ ਵਧੀਆ ਰਿਹਾ, ਤੇ ਇਸ ਹਿਸਾਬ ਨਾਲ ਇਸ ਵਾਰੀ ਇੱਕ ਬੂਟੇ ਨੂੰ ਹੀ 10-10 ਕਿਲੋ ਫਰੂਟ ਲੱਗ ਜਾਂਦਾ ਸੀ ਇੱਕ ਵਾਰੀ 'ਚ।
ਮੁਨਾਫਾ ਕਿੰਨਾ ਕੁ, ਨੁਕਸਾਨ ਕਿੰਨਾ ਕੁ?
ਬਾਈ ਜੀ, ਮੌਸਮ ਤੇ ਆ ਸਾਰਾ। ਇੱਥੇ ਖੇਤੀ ਇੱਕ ਇਹੋ ਜਿਹਾ ਵਾ ਜਿਹਨੂੰ ਆਪਾਂ ਪੱਕਾ ਗੈਸ ਲਾ ਕੇ ਨਹੀਂ ਚੱਲ ਸਕਦੇ, ਇੰਨਾ ਕੁ ਮੁਨਾਫਾ ਹੋ ਜੂ, ਇੰਨਾ ਕੁ ਪ੍ਰੋਫਿਟ ਹੋ ਜੂ, ਸਾਰਾ ਖੇਤੀ ਤੇ ਮੌਸਮ ਤੇ ਨਿਰਭਰ ਆ।
ਜੇ ਲਾਗਤ ਦੀ ਗੱਲ ਕਰੀਏ ਅਸੀਂ, ਜਦੋਂ ਤੁਸੀਂ ਕਹਿ ਰਹੇ ਹੋ ਬੂਟੇ ਲਿਆਏ ਜਾਂਦੇ ਆ, ਤੇ ਲਾਗਤ ਕਿੰਨੀ ਕੁ ਲੱਗ ਜਾਂਦੀ, ਕਿੰਨਾ ਕੁ ਮੁਨਾਫਾ ਇਹਦੇ ਵਿੱਚੋਂ ਨਿਕਲ ਆਉਂਦਾ?
ਬਾਈ ਜੀ, 17 ਰੁਪਈਆਂ ਦਾ ਇੱਕ ਬੂਟਾ ਜੇ, ਇਹ ਆਪਣਾ 500 ਪਿੱਲਰ ਲੱਗਾ ਹੋਇਆ ਜੀ, ਲਾ ਲਓ ਸਾਹਿਬ 1,40,000 ਦਾ ਇਹ ਪਲਾਂਟ ਜੇ।
ਜੀ।
ਤਕਰੀਬਨ 4 ਕੁ ਲੱਖ ਦਾ ਖਰਚਾ ਨੀਅਰ ਅਬਾਊਟ ਕੰਕਰੀਟ ਆ ਜਿਹੜਾ ਸਟਰਕਚਰ ਲੱਗਾ ਹੋਇਆ ਜੀ, ਇਹਦਾ ਖਰਚਾ ਆ ਜਾਂਦਾ 5, 5.5 ਲੱਖ ਰੁਪਈਆ, ਇਹ ਕੋਸਟ ਆ ਗਈ ਜੀ। 2 ਲੱਖ ਰੁਪਈਆ ਫਿਰ ਆਪਾਂ ਨੂੰ ਦੋ ਬੰਦੇ ਰੱਖਣੇ ਪੈਂਦੇ ਜੀ, ਲੱਖ ਲੱਖ ਉਹਨਾਂ ਨੂੰ ਦਿੱਤਾ, ਤਕਰੀਬਨ 6 ਕੁ ਲੱਖ ਦੀ ਇਨਵੈਸਟਮੈਂਟ ਲੱਗਦੀ ਆ ਜੀ ਇਹਨੂੰ।
ਤੇ ਮੁਨਾਫਾ?
ਫਿਰ ਮੁਨਾਫਾ ਵੇਖੋ ਜੀ, ਜੇ ਤਾਂ ਮਾਰਕੀਟਿੰਗ ਆਪਣੀ ਆ, ਫਿਰ ਤਾਂ ਹੋ ਸਕਦਾ ਹੈ ਜੀ ਤੁਸੀਂ 1.5 ਸਾਲ ਦੇ ਵਿੱਚ ਇਹਨੇ ਫਰੂਟ ਦੇਣਾ ਸ਼ੁਰੂ ਕਰਨਾ ਜੀ। ਮੰਨ ਲਓ ਇਸ ਵਾਰੀ ਫਰਵਰੀ ਚ ਲਾਇਆ, ਫਰਵਰੀ ਤੋਂ ਫਰਵਰੀ 1 ਸਾਲ ਹੋ ਗਿਆ ਜੀ, ਆਉਂਦੇ ਜੂਨ ਜੁਲਾਈ ਦੇ ਵਿੱਚ 17 ਤੋਂ 18 ਮਹੀਨੇ, ਉਹਨਾਂ ਦੇ ਵਿੱਚ ਥੋੜ੍ਹੀ ਥੋੜ੍ਹੀ ਪ੍ਰੋਡਕਸ਼ਨ ਦੇਣੀ ਸ਼ੁਰੂ ਕਰ ਦੂਗਾ। ਜਿਹੜਾ ਤੁਹਾਡਾ ਲੇਬਰ ਦੀ ਕੋਸਟ ਉਹ ਨਿਕਲ ਸਕਦੀ ਹੈ, ਮੁਨਾਫਾ ਨਹੀਂ। ਮੁਨਾਫਾ ਇਹਨੇ ਜਾ ਕੇ ਦੇਣਾ ਸ਼ੁਰੂ ਕਰਨਾ ਜੀ ਉਸ ਤੋਂ ਅਗਲੇ ਸੀਜ਼ਨ।
ਕਿਸਾਨ ਨੂੰ ਵਪਾਰ ਬਾਰੇ ਕਿੰਨਾ ਕੁ ਪਤਾ ਹੋਣਾ ਚਾਹੀਦਾ? ਕਿਉਂਕਿ ਕਿਸਾਨ ਖੇਤੀ ਕਰ ਲੈਂਦਾ, ਮਗਰ ਵਪਾਰ ਬਾਰੇ ਜਦੋਂ ਗੱਲ ਆ ਜਾਂਦੀ ਹੈ, ਉੱਥੇ ਥੱਲੇ ਡਿੱਗਦਾ ਹੋਇਆ ਦਿਖਾਈ ਦਿੰਦਾ, ਕਿਉਂਕਿ ਜੇਕਰ ਪਤਾ ਹੀ ਨਹੀਂ ਹੋਵੇਗਾ ਇਸ ਦਾ ਮੁੱਲ ਕਿੰਨਾ, ਇਸ ਦਾ ਕਿੰਨਾ ਮੁੱਲ ਮਿਲ ਸਕਦਾ, ਕਿਸ ਸ਼ਹਿਰ ਦੇ ਵਿੱਚ ਮਿਲ ਸਕਦਾ, ਇਹ ਕਿੰਨਾ ਕੁ ਜ਼ਰੂਰੀ ਹੈ?
ਬਾਈ ਜੀ ਵੇਖੋ, ਵਪਾਰ ਦਾ ਤਾਂ ਜ਼ਰੂਰੀ ਚਾਹੀਦਾ ਜੀ, ਇਹਦੇ ਵਾਸਤੇ ਆਪਾਂ ਨੂੰ ਪਿੰਡਾਂ ਚੋਂ ਨਿਕਲ ਕੇ ਘੁੰਮਣਾ ਪਊਗਾ ਜੀ ਸਾਰੇ, ਠੀਕ ਹੈ ਜੀ, ਜਾਣਕਾਰੀ ਇਕੱਠੀ ਕਰਨੀ ਪਊਗੀ। ਜੇ ਆਮ ਕਿਸਾਨ ਦੀ ਪੋਸੀਬਿਲਿਟੀਜ਼ ਨਹੀਂ ਹੈਗੀਆਂ, ਠੀਕ ਹੈ ਜੀ, ਉਹ ਕਰ ਸਕੇ, ਉਸਦੇ ਕਿਸਾਨ ਦੇ ਕੋਲ ਇੰਨਾ ਵਿਹਲ ਹੀ ਨਹੀਂ ਹੈਗਾ ਜੀ, ਉਹ ਕਿਤੇ ਘੁੰਮ ਸਕੇ, ਜਾ ਸਕੇ, ਆ ਸਕੇ। ਜਿਵੇਂ ਤੁਸੀਂ ਮੇਰੀ ਗੱਲ ਕਰੋ ਜੀ, ਮੈਂ ਪੜ੍ਹਦਾ ਸੀ, ਇੱਕ ਜਦੋਂ ਸਟੂਡੈਂਟ ਲਾਈਫ ਦੇ ਵਿੱਚ ਇੱਕ ਬੱਚਾ ਫ੍ਰੀ ਹੁੰਦਾ ਜੀ, ਉਹਦੇ ਵੀ ਦੋ ਪਹਿਲੂ ਆ, ਇੱਕ ਘੁੰਮਣ ਫਿਰਨ 'ਚ ਆਪਣਾ ਟਾਈਮ ਕੱਢਦੇ ਆ ਜੀ, ਦੂਸਰੇ ਐਵੇਂ ਦੇ ਆ ਜਿਹੜੇ ਆਪਣੇ ਅੱਗੇ ਸੋਚ ਕੇ ਚੱਲਦੇ ਆ ਜੀ ਮੈਂ ਕੀ ਕਰਨਾ। ਤੇ ਜਾਂ ਤੁਸੀਂ ਮੇਰਾ ਹਿਸਾਬ ਲਾ ਲਓ, ਮੈਂ ਘੁੰਮਣ ਫਿਰਨ ਨਾਲੋਂ ਆਪਣੇ ਇਹਨਾਂ ਗੱਲਾਂ ਦਾ ਵੱਲ ਜ਼ਿਆਦਾ ਧਿਆਨ ਦਿੱਤਾ, ਜੇ ਅੱਗੇ ਜਾ ਕੇ ਮੈਨੂੰ ਜੌਬ ਵਗੈਰਾ ਨਹੀਂ ਮਿਲਦੀ ਤੇ ਮੈਂ ਆਪਣੇ ਬਿਜ਼ਨਸ ਦੇ ਵਿੱਚ ਕਿਵੇਂ ਕਾਮਯਾਬ ਹੋ ਸਕਦਾ ਜੀ। ਇਸ ਕਰਕੇ ਮੈਂ ਸ਼ੁਰੂ ਤੋਂ ਵੇਂਹਦਾ ਰਿਹਾ, ਜਦੋਂ ਨਵਾਂ ਨਵਾਂ ਲਾਕਡਾਊਨ ਤੋਂ ਪਹਿਲਾਂ ਡਰੈਗਨ ਫਰੂਟ ਆਇਆ ਸੀ, ਕਾਫੀ ਲੋਕਾਂ ਦੇ ਸੈੱਲ ਵਗੈਰਾ ਘਟੇ ਤੇ ਕਾਫੀ ਮਹਿੰਗਾ ਮਿਲਿਆ, ਫਿਰ ਉਹਨੂੰ ਸੋਚ ਕੇ ਅਸੀਂ ਇਹ ਜ਼ਿਆਦਾ ਵਧਾਇਆ ਜੀ, ਇਹ ਚੀਜ਼ ਵਧੀਆ।
ਇਹਦੇ ਹੋਰ ਕਿੰਨੇ ਕੀ ਕੀ ਫਾਇਦੇ ਹੈਗੇ, ਕਿਉਂਕਿ ਤੁਸੀਂ ਖੇਤੀ ਕਰਦੇ ਹੋ, ਰਿਸਰਚ ਕੀਤੀ
ਡਰੈਗਨ ਫਰੂਟ ਇੱਕ ਐਵੇਂ ਦਾ ਫਰੂਟ ਆ ਜਿਹਦਾ ਕੀਵੀ ਨਾਲੋਂ ਚਾਰ ਗੁਣਾ ਵੱਧ ਸਟਰੋਂਗ ਹੈ। ਜਿਹੜੇ ਕੀਵੀ ਦੇ ਵਿੱਚ ਨਿਊਟਰੀਐਂਟਸ ਹੈ, ਇਹਦੇ ਵਿੱਚ ਚਾਰ ਗੁਣਾ ਵੱਧ ਪਾਏ ਜਾਂਦੇ ਆ
ਜੀ। ਬਾਈ ਜੀ, ਇੱਕ ਲਾਸਟ ਸਵਾਲ ਹੈ ਮੇਰਾ ਕਿ ਅੱਜ ਕੱਲ੍ਹ ਦੀ ਜ਼ਿਮੀਂਦਾਰਾਂ ਦੇ ਜਿਹੜੇ ਪੁੱਤ ਹੈ, ਜੱਟਾਂ ਦੇ ਪੁੱਤ ਹੈ, ਉਹ ਬਾਹਰ ਦਾ ਰੁਖ ਕਰ ਰਹੇ ਨੇ, ਮਗਰ ਉਸ ਦੇ ਬਾਵਜੂਦ ਤੁਸੀਂ ਐਜ਼ ਏ ਨੌਜਵਾਨ ਤੁਸੀਂ ਆਪਣੀ ਖੇਤੀ ਕਰ ਰਹੇ ਹੋ ਡਰੈਗਨ ਫਰੂਟ ਦੀ, ਜ਼ਮੀਨ ਸਾਂਭੀ ਹੋਈ ਹੈ ਜਿਹੜੀ ਪੂਰਵਜਾਂ ਦੀ ਹੈ ਜ਼ਮੀਨ ਹੈ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੀ ਨੌਜਵਾਨੀ ਬਾਹਰ ਦਾ ਰੁਖ ਕਰ ਰਹੀ ਹੈ?
ਬਾਈ ਜੀ, ਕਹਿਣਾ ਤਾਂ ਮੈਂ ਬਸ ਇਹੀ ਚਾਹੂੰਗਾ, ਤੁਸੀਂ ਆਪਣਾ ਖੇਤੀ ਵੀ ਕਰਦੇ ਜੇ, ਉਸ ਨੂੰ ਹੋਲ ਹਾਰਟਡਲੀ ਕਰੋ, ਠੀਕ ਹੈ ਜੀ, ਉਸ ਤੇ ਪੂਰਾ ਧਿਆਨ ਦਿਓ। ਜੇ ਆਪਾਂ 16-17 ਘੰਟੇ ਬਾਹਰ ਜਾ ਕੇ ਕੰਮ ਕਰ ਸਕਦੇ ਹਾਂ, ਤੇ ਤਕਰੀਬਨ ਡੇਲੀ ਦੇ 8 ਤੋਂ 10 ਘੰਟੇ ਜੇ ਆਪਾਂ ਨੂੰ ਨਹੀਂ ਕੋਈ ਕੰਮ ਹੈਗਾ, ਕਿਸੇ ਵੀ ਬਿਜ਼ਨਸ ਦੇ ਵਿੱਚ, ਕਿਸੇ ਵੀ ਟਾਈਪ ਦਾ ਤੁਹਾਡਾ ਧੰਦਾ ਹੈ, ਉੱਥੇ ਟਾਈਮ ਜ਼ਰੂਰ ਦਿਓ।
ਜੀ।
ਜੋ ਕਿ ਸਾਡੇ ਫਾਰਮਰਸ ਦੀ ਲਾਈਫ ਦੀ ਨਾਕਾਮੀ ਆ ਜੀ, ਜਾਂ ਸਾਡੇ ਯੂਥ ਦੀ ਨਾਕਾਮੀ, ਉਹ ਕੰਮ ਨਹੀਂ ਕਰਦੇ ਜੀ ਇੰਨਾ।
ਜੀ।
ਬਿਲਕੁਲ ਜੀ, ਬਹੁਤ ਸੋਹਣਾ ਮੈਸੇਜ ਹੈ ਕਿ ਜਿਹੜੇ ਨੌਜਵਾਨੀ ਹੈ, ਜਿਨ੍ਹਾਂ ਕੋਲੋਂ ਜ਼ਮੀਨ ਜਾਇਦਾਦ ਹੈ, ਉਹ ਆਪਣੇ ਦੇਸ਼ ਦੇ ਵਿੱਚ, ਆਪਣੇ ਭਾਰਤ ਦੇਸ਼ ਦੇ ਵਿੱਚ, ਆਪਣੇ ਪੰਜਾਬ ਦੇ ਵਿੱਚ ਜਿਹੜਾ ਹੈ ਉਹ ਕੰਮ ਜ਼ਰੂਰ ਕਰੋ। ਤੇ ਇਹ ਤਸਵੀਰਾਂ ਜਿਹੜੀਆਂ ਦਿਖਾਈਆਂ ਨੇ, ਜ਼ਿਲ੍ਹਾ ਤਰਨਤਾਰਨ ਦੀਆਂ ਦਿਖਾਈਆਂ ਨੇ, ਜਿੱਥੇ ਕਿ ਪਿੰਡ ਦੇ ਵਿੱਚ ਜਿਹੜੀ ਖੇਤੀ ਕੀਤੀ ਹੋਈ ਹੈ ਡਰੈਗਨ ਫਰੂਟ ਦੀ ਹੈ। ਪਹਿਲਾ ਸਮਾਂ ਇਸ ਤਰ੍ਹਾਂ ਦਾ ਸੀ ਜਦੋਂ ਕਿਹਾ ਜਾਂਦਾ ਸੀ ਕਿ ਡਰੈਗਨ ਫਰੂਟ ਪੰਜਾਬ ਭਰ ਦੇ ਵਿੱਚ ਨਹੀਂ ਆ ਸਕਦਾ, ਮਗਰ ਹੁਣ ਡਰੈਗਨ ਫਰੂਟ ਦੀ ਜਿਹੜੀ ਖੇਤੀ ਹੈ ਉਹ ਪੰਜਾਬ ਦੇ ਵਿੱਚ ਹੋ ਰਹੀ ਹੈ, ਪ੍ਰੋਪਰ ਰਿਸਰਚ ਦੇ ਨਾਲ ਹੋ ਰਹੀ ਹੈ। ਤੇ ਇੱਕ ਜਾਣਕਾਰੀ ਵੀ ਜਿਹੜੀ ਮੁਕੰਮਲ ਰੂਪ ਦੇ ਵਿੱਚ ਵੀਰ ਹੁਣਾਂ ਨੇ ਦਿੱਤੀ ਹੈ ਕਿ ਇਹ ਬਹੁਤ ਜ਼ਰੂਰੀ ਹੈ ਕਿ ਸਾਨੂੰ ਇਸ ਤਰ੍ਹਾਂ ਦੀਆਂ ਫਸਲਾਂ ਨੂੰ ਵਧਾਵਾ ਦੇਣਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਦਾ ਸਮਾਂ ਇਸ ਤਰ੍ਹਾਂ ਦਾ ਕਿ ਕਿਸਾਨ ਜਿਹੜੇ ਆ ਉਹ ਕਣਕਾਂ ਦੇ ਰਾਖੇ ਬੈਠੇ ਹੋਏ ਨੇ ਤੇ ਕਣਕਾਂ ਦੀ ਖੇਤੀ ਜਿਹੜੀ ਵੱਧ ਕਰ ਰਹੇ ਨੇ, ਮਗਰ ਉਹਦੀ ਨੈਗੇਟਿਵ ਪੁਆਇੰਟ ਇਹ ਹੈ ਕਿ ਉਸ ਦੇ ਨਾਲ ਪਾਣੀ ਦਾ ਜਿਹੜਾ ਪੱਧਰ ਹੈ ਉਹ ਜ਼ਰੂਰ ਘੱਟ ਹੁੰਦਾ ਦਿਖਾਈ ਦੇ ਰਿਹਾ। ਤੇ ਹੁਣ ਜਿਹੜੇ ਨਵੇਂ ਦੌਰ ਤਰੀਕੇ ਨੇ ਉਹਨਾਂ ਦੀ ਜ਼ਰੀਏ ਹੀ ਜਿਹੜੀ ਖੇਤੀ ਕੀਤੀ ਜਾਵੇ, ਜਿਸ ਤਰੀਕੇ ਨਾਲ ਵੀਰ ਹੁਣਾਂ ਨੇ ਡਰੈਗਨ ਫਰੂਟ ਦੀ ਖੇਤੀ ਆਪਣੇ ਪਿੰਡ ਦੇ ਵਿੱਚ ਕੀਤੀ ਹੈ। ਤੇ ਬਹੁਤ ਸੋਹਣਾ ਮੈਸੇਜ ਹੈ ਕਿ ਆਪਣੇ ਭਾਰਤ ਦੇਸ਼ ਦੇ ਵਿੱਚ, ਪੰਜਾਬ ਭਰ ਦੇ ਵਿੱਚ ਜਿਹੜੀ ਹੈ ਉਹ ਖੇਤੀਬਾੜੀ ਕਰੋ, ਆਪਣੇ ਇੱਥੇ ਕੰਮ ਕਰੋ, ਤਾਂ ਜੋ ਬਾਹਰ ਦਾ ਰੁਖ ਨਾ ਕਰਨਾ ਪਵੇ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, Live Punjabi TV, Amritsar.
ਤੁਸੀਂ ਦੇਖ ਰਹੇ ਹੋ Live Punjabi TV.